ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸ਼ਾਮ ਦਾ ਟਾਈਮ ਆਲਮੋਸਟ ਸੱਤ ਸਾਢੇ ਸੱਤ ਵਜੇ ਦਾ ਟਾਈਮ ਹੋ ਗਿਆ ਹੈ। ਤੇ ਇਸ ਟਾਈਮ ਅਸੀਂ ਜਿਹੜਾ ਵਾ ਆਪਣੇ ਜਦੋਂ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਤੇ ਰਾਤ ਦਾ ਰੋਟੀ ਪਾਣੀ ਦਾ ਕੰਮ ਕਰਕੇ ਤੇ ਇਸ ਤੋਂ ਬਾਅਦ ਫਿਰ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਵੀਡੀਓ। ਤੇ ਨਾਲ ਅਸੀਂ ਆਪਣੀ ਸਕਿਨ ਕੇਅਰ ਰੂਟੀਨ ਕਰ ਲੈਂਦੇ ਹਾਂ ਤੇ ਨਾਲ ਹੀ ਅਸੀਂ ਤੁਹਾਡੇ ਨਾਲ ਕਰ ਲੈਂਦੇ ਹਾਂ ਵੀਡੀਓ ਸ਼ੇਅਰ। ਤੇ ਗਰਮੀ ਜਿਹੜੀ ਆ ਉਹ ਬਹੁਤ ਜ਼ਿਆਦਾ ਹੈ ਤੇ ਬਾਰਿਸ਼ ਪੈਂਦੀ ਆ, ਬਾਰਿਸ਼ ਜਦੋਂ ਹਟ ਜਾਂਦੀ ਆ ਫਿਰ ਗਰਮੀ ਹੋ ਜਾਂਦੀ ਹੈ, ਜਦੋਂ ਬਾਰਿਸ਼ ਪੈਂਦੀ ਆ ਉਦੋਂ ਠੰਡਾ ਮੌਸਮ ਹੋ ਜਾਂਦਾ ਹੈ। ਤੇ ਗਰਮੀ ਦੇ ਇਸ ਮੌਸਮ ਦੇ ਵਿੱਚ ਅੱਜ ਅਸੀਂ ਤੁਹਾਡੇ ਨਾਲ ਇੱਕ ਨਵਾਂ ਪੈਕ ਲੈ ਕੇ ਆਏ ਹਾਂ, ਜਿਹੜਾ ਕਿ ਈਜ਼ੀਲੀ ਸਭ ਤੋਂ ਘੱਟ ਕੀਮਤ ਦੇ ਵਿੱਚ ਜਿਹੜਾ ਵਾ, ਜਿਹੜਾ ਸੌਖੇ ਤਰੀਕੇ ਨਾਲ ਤੁਹਾਨੂੰ ਕਿਚਨ ਦੇ ਵਿੱਚ ਜਿਹੜੀ ਸਾਰੀ ਚੀਜ਼ਾਂ ਮਿਲ ਜਾਂਦੀਆਂ ਨੇ, zero cost zero cost of ਜਿਹੜਾ ਵਾ ਤੁਹਾਡਾ ਇਹ ਪੈਕ ਤਿਆਰ ਹੋ ਜਾਂਦਾ ਹੈ ਤੇ ਚਿਹਰੇ ਨੂੰ ਬਹੁਤ ਹੀ ਵਧੀਆ ਇਫੈਕਟ ਦਿੰਦਾ ਹੈ। ਤੁਹਾਡੀ ਸਕਿਨ ਨੂੰ ਟਾਈਟ ਕਰਨ ਦੇ ਵਿੱਚ, ਬ੍ਰਾਈਟ ਕਰਨ ਦੇ ਵਿੱਚ ਤੇ ਜਿਹੜੀ ਡੈੱਡ ਸਕਿਨ ਵਾ ਉਹਨੂੰ ਉਤਾਰਨ ਵਿੱਚ ਤੇ ਜਿੰਨਾ ਤੁਹਾਡੀਆਂ ਜਿਹੜੀਆਂ ਰਿੰਕਲਸ ਨੇ, ਝੁਰੜੀਆਂ, ਉਹਦੀ ਪ੍ਰੋਬਲਮ ਜਿਹੜੀ ਦੂਰ ਹੋ ਜਾਂਦੀ ਹੈ। ਐਂਟੀ ਏਜਿੰਗ ਦਾ ਕੰਮ ਕਰਦਾ ਹੈ ਤੇ ਤੁਹਾਡੀ ਸਕਿਨ ਨੂੰ ਟਾਈਟ ਰੱਖਦਾ ਹੈ। ਤੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਜਿਹੜੀਆਂ ਨੈਚੁਰਲ ਨੇ ਤੇ ਸਾਰੀਆਂ ਚੀਜ਼ਾਂ ਕਿਚਨ ਵਿੱਚ ਹੀ ਮਿਲਣ ਵਾਲੀਆਂ, ਤੁਹਾਨੂੰ ਬਾਹਰੋਂ ਕੋਈ ਵੀ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ ਪਏਗੀ। ਤੇ ਇਹਦੇ ਵਾਸਤੇ ਅਸੀਂ ਕੀ ਕਰਨਾ ਹੈ, ਕਿਉਂਕਿ ਅਸੀਂ ਭੈਣਾਂ ਨੂੰ ਨਾਰਾਜ਼ ਨਹੀਂ ਕਰਨਾ। ਕਈ ਵਾਰ ਕਈ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ, ਬਾਹਰੋਂ ਵੀ ਲਿਆ ਕੇ ਆਉਣੀਆਂ ਪੈਂਦੀਆਂ, ਬਟ ਇਹ ਜਿਹੜਾ ਪੈਕ ਵਾ ਉਹ ਹਰ ਇੱਕ ਭੈਣ ਦੀ ਕਿਚਨ ਦੇ ਵਿੱਚ ਜ਼ਰੂਰ ਮੌਜੂਦ ਹੋਵੇਗਾ। ਤੇ ਇਹਦੇ ਵਾਸਤੇ ਅਸੀਂ ਕੀ ਲੈਣਾ ਹੈ? ਸਭ ਤੋਂ ਪਹਿਲਾਂ ਲੈਣਾ ਜੀ ਅਸੀਂ ਕਣਕ ਦਾ ਆਟਾ। ਕਣਕ ਦਾ ਆਟਾ ਤਾਂ ਜੀ ਹਰ ਇੱਕ ਦੀ ਕਿਚਨ ਦੇ ਵਿੱਚ, ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਹਰ ਇੱਕ ਦੇ ਘਰ ਦੇ ਵਿੱਚ ਕਣਕ ਦਾ ਆਟਾ ਜ਼ਰੂਰ ਹੁੰਦਾ ਹੈ, ਕਿਉਂਕਿ ਦੋ ਰੋਟੀਆਂ ਤਾਂ ਹਰ ਕੋਈ ਖਾ ਕੇ ਹੀ ਸੌਂਦਾ ਹੈ। ਤੇ ਕਣਕ ਦਾ ਆਟਾ ਲੈਣਾ ਹੈ ਤੇ ਕਣਕ ਦਾ ਆਟਾ ਅਸੀਂ ਲੈ ਲਿਆ, ਆਪਣੇ ਤੁਸੀਂ ਅਕੋਰਡਿੰਗ ਲੈ ਲਓ। ਜੇ ਤੁਸੀਂ ਨਹਾਉਣ ਤੋਂ ਪਹਿਲਾਂ ਇਹਨੂੰ ਯੂਜ਼ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਆਪਣੀ ਗਰਦਨ ਤੇ, ਫੇਸ ਤੇ, ਇੱਧਰ ਬਾਜ਼ੂ ਤੇ, ਹੱਥਾਂ ਤੇ, ਪੈਰਾਂ ਤੇ, ਕਿਤੇ ਵੀ ਲਗਾ ਸਕਦੇ ਹੋ। ਤੇ ਮੈਂ ਇਸ ਟਾਈਮ ਤੁਹਾਨੂੰ ਸਿਰਫ ਫੇਸ ਤੇ ਲਗਾ ਕੇ ਰੱਖ ਦੱਸਾਂਗੀ। ਤੇ ਕਣਕ ਦਾ ਆਟਾ ਜਿਹੜਾ ਬਹੁਤ ਠੰਡਾ ਹੁੰਦਾ ਹੈ, ਕਣਕ ਦਾ ਆਟਾ ਵਧੀਆ ਹੁੰਦਾ ਹੈ। ਤੇ ਇਹ ਮੈਂ ਲਵਾਂਗੀ, ਇੱਕ ਚਮਚ ਕਣਕ ਦਾ ਆਟਾ ਲੈ ਲਿਆ। ਤੇ ਪਲੱਸ ਇਹਦੇ ਵਿੱਚ ਅਸੀਂ ਸਕਿਨ ਟੋਨ ਨੂੰ ਵਾਈਟ ਕਰਨ ਵਾਸਤੇ, ਜਿਹੜਾ ਕਣਕ ਦਾ ਆਟਾ ਹੈ ਉਹ ਸਾਡੀ ਸਕਿਨ ਨੂੰ ਟਾਈਟ ਕਰਦਾ ਹੈ, ਤੇ ਇਹਨੂੰ ਬ੍ਰਾਈਟ ਵਾਈਟ ਕਰਨ ਵਾਸਤੇ ਇਹਦੇ ਵਿੱਚ ਅਸੀਂ ਜਿੰਨਾ ਕਣਕ ਦਾ ਆਟਾ ਲਿਆ ਓਨਾ ਹੀ ਅਸੀਂ ਲਵਾਂਗੇ ਜੀ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਵੀ ਜਿਹੜਾ ਚੌ ਜੇ ਚੌਲਾਂ ਦਾ ਆਟਾ ਨਹੀਂ ਤਾਂ ਚੌਲ ਤਾਂ ਘਰ ਦੇ ਵਿੱਚ ਮੌਜੂਦ ਹੁੰਦੇ ਹੀ ਆ, ਤਾਂ ਤੁਸੀਂ ਉਹਨੂੰ ਮਿਕਸੀ ਵਿੱਚ ਬਿਲਕੁਲ ਫਾਈਨ ਪਾਊਡਰ ਬਣਾ ਲਓ। ਹਲਕਾ ਜਿਹਾ ਦਰਦਰਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਮਸਾਜ ਕਰਦੇ ਹਾਂ ਤਾਂ ਸਕਿਨ ਨੂੰ ਹਾਰਮ ਕਰ ਸਕਦਾ, ਰੈਸ਼ਿਸ਼ ਹੋ ਸਕਦੇ ਨੇ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਮਿਲਾ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀ ਸ਼ਹਿਦ। ਸ਼ਹਿਦ ਵੀ ਹਰ ਘਰ ਦੇ ਵਿੱਚ ਮੌਜੂਦ ਤਕਰੀਬਨ ਹੁੰਦਾ ਹੀ ਆ, ਤੇ ਜੇ ਸ਼ਾਇਦ ਜਿਹੜਾ ਸ਼ਹਿਦ ਨਹੀਂ ਹੈਗਾ, ਹਨੀ ਨਹੀਂ ਹੈਗਾ, ਤਾਂ ਤੁਸੀਂ ਇਸ ਦੀ ਜਗ੍ਹਾ ਤੇ ਤੁਸੀਂ ਇਹਦੇ ਵਿੱਚ ਦਹੀਂ ਵੀ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਐਲੋਵੀਰਾ ਜੈਲ ਯੂਜ਼ ਕਰ ਲਓ। ਤੇ ਇਹ ਥੋੜ੍ਹਾ ਜਿਹਾ ਅਸੀਂ ਪਾ ਲਿਆ ਵਿੱਚ ਅਸੀਂ ਸ਼ਹਿਦ, ਇਹਨੂੰ ਅਸੀਂ ਕਰ ਲਵਾਂਗੇ ਮਿਕਸ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਪੇਸਟ ਬਣਾਉਣ ਵਾਸਤੇ ਇਹ ਆ ਜੀ ਦੁੱਧ। ਦੁੱਧ ਤੁਸੀਂ ਕੱਚਾ ਦੁੱਧ ਹੀ ਲਿਆ ਕਰੋ ਫੇਸ ਤੇ ਯੂਜ਼ ਕਰਨ ਵਾਸਤੇ, ਉਬਲਿਆ ਹੋਇਆ ਠੰਡਾ ਕਰਕੇ ਦੁੱਧ ਨਹੀਂ ਲੈਣਾ, ਤੁਸੀਂ ਕੱਚਾ ਦੁੱਧ ਹੀ ਲੈਣਾ ਹੈ, ਕਿਉਂਕਿ ਜਦੋਂ ਅਸੀਂ ਦੁੱਧ ਨੂੰ ਉਬਾਲਾ ਦਵਾ ਲੈਂਦੇ ਹਾਂ ਤਾਂ ਇਹਦੇ ਜਿਹੜੇ ਆ ਤੱਤ ਉਹ ਨਸ਼ਟ ਹੋ ਜਾਂਦੇ ਨੇ ਤੇ ਕੱਚਾ ਦੁੱਧ ਬਹੁਤ ਹੀ ਵਧੀਆ ਕਲੀਨਜ਼ਿੰਗ ਦਾ ਕੰਮ ਕਰਦਾ ਹੈ। ਤੇ ਇਹ ਵਿੱਚ ਅਸੀਂ ਮਿਕਸ ਕਰਕੇ ਤੇ ਹੁਣ ਅਸੀਂ ਇਹਦਾ ਬਣਾ ਲਿਆ ਜੀ ਪੇਸਟ। ਤੇ ਇਹ ਜਿਹੜਾ ਪੇਸਟ ਵਾ ਤੁਹਾਡੀ ਇਹ ਓਪਨ ਪੋਰਸ ਜਿਹੜੇ ਉਹਨਾਂ ਨੂੰ ਟਾਈਟ ਕਰਨ ਵਿੱਚ, ਸ਼ਰਿੰਕ ਕਰਨ ਵਿੱਚ, ਬੰਦ ਕਰਨ ਵਿੱਚ ਜਿਹੜੀ ਪੂਰੀ ਹੈਲਪ ਕਰੇਗਾ। ਤੇ ਪੇਸਟ ਅਸੀਂ ਜਿਹੜਾ ਬਣਾ ਲਿਆ ਏ, ਤੇ ਪੇਸਟ ਬਣਾ ਕੇ ਤੇ ਹੁਣ ਅਸੀਂ ਇਹਨੂੰ ਤੁਸੀਂ ਚਾਹੋ ਤੇ ਹੱਥਾਂ ਦੀ ਹੈਲਪ ਦੇ ਨਾਲ ਜਾਂ ਬਰੱਸ਼ ਦੀ ਹੈਲਪ ਦੇ ਨਾਲ, ਜਿਸ ਤਰ੍ਹਾਂ ਚਾਹੋ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਮੈਂ ਇਹਨੂੰ ਬਰੱਸ਼ ਦੀ ਹੈਲਪ ਦੇ ਨਾਲ ਅਪਲਾਈ ਕਰਾਂਗੀ। ਇਹ ਦੇਖੋ, ਇਹ ਲੈ ਲਿਆ ਬਰੱਸ਼ ਤੇ ਬਰੱਸ਼ ਦੀ ਹੈਲਪ ਦੇ ਨਾਲ ਹੁਣ ਅਸੀਂ ਜਿਹੜਾ ਇਹਨੂੰ ਆਪਣੇ ਫੇਸ ਤੇ ਅਪਲਾਈ ਕਰਾਂਗੇ। ਇਹਦੀ ਥਿੱਕ ਲੇਅਰ ਲਗਾ ਲੈਣੀ ਹੈ ਤੁਸੀਂ। ਚੰਗੇ ਤਰੀਕੇ ਨਾਲ ਤੁਸੀਂ ਆਪਣੇ ਫੇਸ ਤੇ ਇਹਨੂੰ ਕਰ ਲੈਣਾ ਅਪਲਾਈ। ਇਹਦੀ ਕੋਈ ਵੀ ਕੋਸਟ ਨਹੀਂ ਹੈ ਜਿਹੜੀ ਤੁਹਾਨੂੰ ਚੀਜ਼ ਜਿਹੜੀ ਖਰੀਦ ਕੇ ਲਿਆਉਣੀ ਪਵੇ, ਹਰ ਇੱਕ ਚੀਜ਼ ਜਿਹੜੀ ਈਜ਼ੀਲੀ ਕਿਚਨ ਦੇ ਵਿੱਚ ਮੌਜੂਦ ਹੁੰਦੀ ਹੈ। ਤੇ ਜਿਹੜਾ ਕਣਕ ਦਾ ਆਟਾ ਹੈ, ਇਹ ਜਦੋਂ ਸੁੱਕ ਕੇ ਤਾਂ ਸਕਿਨ ਨੂੰ ਜਿਹੜਾ ਵਾ ਉਹ ਖਿੱਚ ਪਾਉਂਦਾ ਹੈ, ਸ਼ਰਿੰਕ ਕਰਦਾ ਹੈ। ਇਹਦੇ ਨਾਲ ਤੁਹਾਡਾ ਫੇਸ ਟਾਈਟ ਰਹੇਗਾ, ਜਿਹਦੇ ਨਾਲ ਤੁਹਾਡੀ ਸਕਿਨ ਲੂਜ਼ ਨਹੀਂ ਹੋਵੇਗੀ ਤੇ ਫਿਰ ਤੁਹਾਡੇ ਰਿੰਕਲ ਨਹੀਂ ਪੈਣਗੇ। ਤੇ ਇਸ ਚੀਜ਼ ਨੂੰ ਤੁਸੀਂ ਜਿਹੜਾ ਵਾ ਵੀਕ ਦੇ ਵਿੱਚ ਜਿਹੜਾ ਵਾ ਇੱਕ ਵਾਰੀ ਤਾਂ ਜ਼ਰੂਰ ਯੂਜ਼ ਕਰੋ, ਸਟਾਰਟਿੰਗ ਵਿੱਚ ਦੋ ਵਾਰੀ ਯੂਜ਼ ਕਰੋ। ਤੇ ਇਹ ਗਰਮੀਆਂ ਲਈ ਬੈਸਟ ਰੈਮਡੀ ਹੈ ਕਿ ਇਹ ਠੰਡਕ ਦਿੰਦਾ ਹੈ। ਤੇ ਦੇਖੋ, ਅਸੀਂ ਚੰਗੀ ਤਰੀਕੇ ਦੇ ਨਾਲ ਇਹਨੂੰ ਅਪਲਾਈ ਕਰ ਲਿਆ ਹੈ।
ਇੱਕ ਚਮਚ ਦੇ ਅਕੋਰਡਿੰਗ ਕਾਫੀ ਹੁੰਦਾ ਏ। ਤੁਸੀਂ ਇਹਨੂੰ ਹੱਥਾਂ ਤੇ ਵੀ ਲਗਾ ਸਕਦੇ ਹੋ। ਤੇ ਹੁਣ ਅਸੀਂ ਇਹਨੂੰ ਹੀ ਸੁੱਕਣ ਤੱਕ ਵੇਟ ਕਰਾਂਗੇ ਤੇ ਜਦੋਂ ਅਸੀਂ ਇਹ ਸੁੱਕ ਜਾਏਗਾ ਤਾਂ ਫਿਰ ਇਹਨੂੰ ਕਿਸ ਤਰੀਕੇ ਦੇ ਨਾਲ ਉਤਾਰਨਾ ਹੈ, ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਤੇ ਹੁਣ ਅਸੀਂ ਇਹਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਸੁਕਾਵਾਂਗੇ। ਫੈਨ ਮੈਂ ਬੰਦ ਕੀਤਾ ਹੋਇਆ, ਪਸੀਨਾ ਆ ਰਿਹਾ ਤੇ ਪਸੀਨੇ ਦੇ ਨਾਲ ਪੈਕ ਤਾਂ ਸੁੱਕੇਗਾ ਨਹੀਂ, ਤੇ ਇਸ ਕਰਕੇ ਕਿਉਂਕਿ ਵੀਡੀਓ ਦੇ ਵਿੱਚ ਜਿਹੜਾ ਫੈਨ ਉਹ ਆਵਾਜ਼ ਦਿੰਦਾ ਹੈ। ਤੇ ਹੁਣ ਮੈਂ ਫੈਨ ਔਨ ਕਰਕੇ ਹੁਣ ਦੇਖੋ, ਪੈਕ ਮੈਂ ਤੁਹਾਨੂੰ ਲਾਗੇ ਤੋਂ ਦਿਖਾ ਰਹੀ ਹਾਂ, ਚੰਗੇ ਤਰੀਕੇ ਦੇ ਨਾਲ ਜਿਹੜਾ ਅਪਲਾਈ ਹੋ ਗਿਆ ਹੈ ਤੇ ਇਹ ਸੁੱਕਣਾ ਸ਼ੁਰੂ ਹੋ ਗਿਆ। ਸੁਕਾ ਕੇ ਤੇ ਫੇਰ ਤੁਹਾਨੂੰ ਦਿਖਾਉਂਦੇ ਹਾਂ। ਜਦੋਂ ਤੁਹਾਨੂੰ ਲੱਗੇ ਕਿ ਖਿੱਚ ਪੈਣੀ ਸ਼ੁਰੂ ਹੋ ਗਈ ਹੈ ਤਾਂ ਤੁਸੀਂ ਉਦੋਂ ਜਿਹੜਾ ਪੈਕ ਨੂੰ ਉਤਾਰ ਦੇਣਾ। ਤੇ ਨਾਰਮਲੀ ਧੋ ਕੇ ਤੁਸੀਂ ਪੈਕ ਨੂੰ ਨਹੀਂ ਉਤਾਰ ਦੇਣਾ। ਤੁਸੀਂ ਜਿਹੜਾ ਵਾ ਥੋੜਾ ਜਿਹਾ ਦੁੱਧ ਆਪਣੇ ਇਸ ਤਰੀਕੇ ਦੇ ਨਾਲ ਹੱਥ ਤੇ ਪਾ ਲਓ ਤੇ ਦੁੱਧ ਦੇ ਨਾਲ ਇਹਨੂੰ ਹਲਕਾ ਜਿਹਾ ਗਿੱਲਾ ਕਰਕੇ ਤੇ ਇਸ ਤਰੀਕੇ ਦੇ ਨਾਲ ਸਕਰਬ ਕਰਕੇ ਤੁਸੀਂ ਆਪਣੇ ਵਾਸ਼ ਬੇਸਿਨ ਤੇ ਜਾ ਕੇ ਆਪਣਾ ਉਤਾਰ ਸਕਦੇ ਹੋ। ਤੇ ਇਹਦੀ ਜਿਹੜੀ ਆ ਦੋ ਤੋਂ ਤਿੰਨ ਮਿੰਟ ਤੁਸੀਂ ਹਲਕੇ ਹੱਥਾਂ ਦੇ ਨਾਲ ਸਕਰਬਿੰਗ ਕਰਨੀ ਹੈ ਤੇ ਇਹ ਤੁਸੀਂ ਦੁੱਧ ਦੇ ਨਾਲ ਕਰਨੀ ਹੈ। ਦੁੱਧ ਜਿਹੜਾ ਦੁੱਧ ਦੇ ਬਹੁਤ ਹੀ ਵਧੀਆ ਕਲੀਨਜ਼ਰ ਹੈ, ਤੁਹਾਡੀ ਸਕਿਨ ਟੋਨ ਲਾਈਟ ਕਰਦਾ ਹੈ ਤੇ ਚਿਹਰੇ ਨੂੰ ਬ੍ਰਾਈਟ ਕਰਦਾ ਹੈ। ਹਨੀ ਜਿਹੜਾ ਚਿਹਰੇ ਤੇ ਐਕਸਟਰਾ ਗਲੋ ਲੈ ਕੇ ਆਉਂਦਾ ਹੈ ਤੁਹਾਡੇ ਫੇਸ ਤੇ। ਤੇ ਇਹਨੂੰ ਇਸ ਤਰੀਕੇ ਦੇ ਨਾਲ ਮਸਾਜ ਕਰਕੇ ਫਿਰ ਤੁਸੀਂ ਆਪਣੇ ਪੈਕ ਨੂੰ ਉਤਾਰ ਲੈਣਾ ਹੈ ਤੇ ਫਿਰ ਦੇਖਿਓ ਤੁਹਾਡੀ ਸਕਿਨ ਤੇ ਗਲੋ। ਹੁਣ ਮੈਂ ਪੈਕ ਨੂੰ ਉਤਾਰ ਕੇ ਤੇ ਫਿਰ ਤੁਹਾਨੂੰ ਮਿਲਦੀ ਹਾਂ। ਤੇ ਹਾਂਜੀ, ਪੈਕ ਅਸੀਂ ਲਿਆ ਉਤਾਰ ਤੇ ਇਸ ਪੈਕ ਦੇ ਨਾਲ ਜਿਹੜਾ ਵਾ ਸਕਿਨ ਜਿਹੜੀ ਜ਼ਿਆਦਾ ਡਰਾਈ ਨਹੀਂ ਹੁੰਦੀ ਹੈਗੀ ਤੇ ਤੁਹਾਨੂੰ ਜ਼ਿਆਦਾ ਮੋਇਸਚਰਾਈਜ਼ਰ ਲਗਾਉਣ ਦੀ ਜਿਹੜੀ ਆ ਜ਼ਰੂਰਤ ਨਹੀਂ ਪੈਂਦੀ। ਤੁਸੀਂ ਹਲਕਾ ਫੁਲਕਾ ਕੋਈ ਟੋਨਰ ਜਾਂ ਤੁਸੀਂ ਗੁਲਾਬ ਜਲ ਜਾਂ ਐਲੋਵੇਰਾ ਜੈਲ ਤੁਸੀਂ ਲਗਾ ਸਕਦੇ ਹੋ। ਤੇ ਅਸੀਂ ਜਿਹੜੀ ਆ ਉਹ ਐਲੋਵੇਰਾ ਜੈਲ ਫੇਸ ਤੇ ਲਗਾਵਾਂਗੇ। ਇਹ ਹੈ ਐਲੋਵੇਰਾ ਜੈਲ।
ਅਜੇ ਅਸੀਂ ਮੁਲੱਠੀ ਸੀਰਮ ਨਹੀਂ ਲਗਾਵਾਂਗੇ, ਮੁਲੱਠੀ ਸੀਰਮ ਅਸੀਂ ਰਾਤ ਨੂੰ ਲਗਾਵਾਂਗੇ ਸੌਣ ਲੱਗਿਆ। ਤੇ ਹੁਣ ਅਸੀਂ ਐਲੋਵੀਰਾ ਜੈਲ ਲਗਾ ਲਵਾਂਗੇ। ਤੇ ਦੇਖੋ, ਬਸ ਇੰਨੀ ਕੁ ਚੀਜ਼ ਦੇ ਨਾਲ ਤੁਸੀਂ ਕਿਸੇ ਪਾਰਟੀ ਤੇ ਜਾਣਾ, ਕਿਸੇ ਫੰਕਸ਼ਨ ਤੇ ਜਾਣਾ, ਉਸ ਤੋਂ ਪਹਿਲਾਂ ਤੁਸੀਂ ਇਹ ਪੈਕ ਲਗਾ ਕੇ ਆਪਣੀ ਸਕਿਨ ਨੂੰ ਸਾਫ਼ ਕਰ ਲਓ ਤੇ ਸਾਰੇ ਤੁਹਾਡੇ ਜਿਹੜੇ ਓਪਨ ਪੋਰਸ ਵਾ, ਇੱਥੇ ਬਲੈਕ ਹੈਡਸ ਆ, ਵਾਈਟ ਹੈਡਸ ਆ, ਇਹ ਸਾਰੀ ਚੀਜ਼ਾਂ ਰਿਮੂਵ ਹੋ ਜਾਣਗੀਆਂ ਤੇ ਐਨ ਸਕਿਨ ਜਿਹੜੀ ਸਾਰੀ ਸੌਫਟ ਹੋ ਜਾਏਗੀ ਤੇ ਤੁਹਾਡੀ ਜਿਹੜੀ ਸਕਿਨ ਵਾ ਉੱਤੇ ਇੱਕ ਵੱਖਰਾ ਹੀ ਗਲੋ ਆ ਜਾਏਗਾ ਤੇ ਤੁਹਾਡੀ ਸਕਿਨ ਜਿਹੜੀ ਆ ਉਹ ਚੰਨ ਵਾਂਗੂ ਚਮਕੇਗੀ, ਲਸ਼ ਲਸ਼ ਕਰੇਗੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮੇਰੀਆਂ ਭੈਣਾਂ ਸੁਰਿੰਦਰ ਕੌਰ ਤੇ ਵਰਿੰਦਰ ਭੈਣ ਜੀ ਤੇ ਨਾਜੀਆ ਖਾਨ ਤੇ ਕੁਲਵੀਰ ਕੌਰ ਤੇ ਇੱਕ ਦੋ ਭੈਣਾਂ ਹੋਰ ਨੇ ਜਿਨ੍ਹਾਂ ਦਾ ਮੈਨੂੰ ਨਾਮ ਭੁੱਲ ਗਿਆ ਹੈ, ਤੇ ਇਹ ਰੈਗੂਲਰ ਕਮੈਂਟ ਕਰਦੇ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹਦੇ ਜਿਹੜੀਆਂ ਆਪਣੀ ਫੀਡਬੈਕ ਦਿੰਦੇ ਨੇ ਤੇ ਇਹਨਾਂ ਨੂੰ ਜਿਹੜੀਆਂ ਵੀਡੀਓ ਪਸੰਦ ਆਉਂਦੀਆਂ ਨੇ। ਤੇ ਇਹ ਇਸ ਤੋਂ ਇਲਾਵਾ ਵੀ ਮੈਨੂੰ ਕਮੈਂਟ ਕਰਦੇ ਆ, ਬਟ ਇਹ ਜਿਹੜੇ ਕਮੈਂਟ ਨੇ ਇਹ ਰੈਗੂਲਰ ਮੈਨੂੰ ਆਉਂਦੇ ਨੇ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਮੈਂ ਨਾਮ ਵੀਡੀਓ ਵਿੱਚ ਲਵਾਂ ਤਾਂ ਤੁਸੀਂ ਵੀ ਜਿਹੜੇ ਆ ਉਹ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿਸ ਤਰੀਕੇ ਦਾ ਰਿਜ਼ਲਟ ਮਿਲ ਰਿਹਾ ਹੈ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।